ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Lok Rah TV ਦੇ ਨਾਲ। ਅੱਜ ਕੁਲਦੀਪ ਸਰਪੰਚ ਸਾਡੇ ਨਾਲ। ਕੁਲਦੀਪ ਬਾਈ, ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈ ਰਿਹਾ ਇਨਸਾਫ ਦੇ ਲਈ। ਇਨਸਾਫ ਕੀ ਲੱਗਦਾ ਵੀ ਮਜ਼ਦੂਰਾਂ ਨੂੰ ਇਨਸਾਫ ਮਿਲ ਸਕਦਾ?
ਹਾਂ, ਬਿਲਕੁਲ। ਜਿਸ ਹਿਸਾਬ ਨਾਲ ਸਰਕਾਰ ਬਣਾਈ ਸੀ, ਇਸ ਕਰਕੇ ਬਣਾਈ ਸੀ ਕਿ ਗਰੀਬਾਂ ਨੂੰ, ਗਰੀਬਾਂ ਦੀ ਸਰਕਾਰ ਆ। ਇਹੀ Bhagwantmann ਕਿਹਾ ਕਰਦਾ ਸੀ ਇਨਸਾਫ ਦੇ ਲਈ। ਦੇਖੋ, 5 ਫਰਵਰੀ ਨੂੰ ਜਿਹੜਾ ਅਤਿਆਚਾਰ ਗਮਦੂਰ ਸਿੰਘ ਪੱਪੂ ਜਿਹੜਾ MLA ਮੁਲਕ ਦੀ ਸ਼ਹਿ ਤੇ ਕਰਦਾ, ਕਿਵੇਂ ਰਿਵਾਲਵਰ ਮਾਰ ਦੇ ਨਾਲ ਗੋਲੀਆਂ ਚਲਾਉਂਦਾ, ਗੁੰਡਾਗਰਦੀ ਕਰਦਾ ਲੋਕਾਂ ਤੇ, ਕਿਵੇਂ ਮੀਡੀਆ ਦੇ ਕੈਮਰੇ ਤੱਕ ਤੋੜ ਦਿੰਦਾ। ਲੱਗਦਾ ਨਹੀਂ, ਪਰ ਲੋਕਾਂ ਦੀ ਏਕਤਾ ਇਨਸਾਫ ਲੈ ਕੇ ਛੱਡੂਗੀ। ਇਹ ਗੱਲ ਆ ਜਿਹੜਾ ਵਹਿਮ ਆ ਉਹਨਾਂ ਦੇ ਮਨ ਦੇ ਵਿੱਚ ਕਿ ਇਨਸਾਫ ਨਹੀਂ ਮਿਲਣਾ। ਲੋਕ ਇਕੱਠੇ ਹੋਏ ਆ, ਲੋਕ ਇਨਸਾਫ ਲੈ ਕੇ ਛੱਡਣਗੇ। ਦੇਖੋ ਅੱਜ ਦਾ ਕਾਫਲਾ, ਪਰ ਜਦੋਂ ਜੇਲ੍ਹ ਚੋਂ ਰਿਹਾ ਕਰਨਾ ਸੀ ਉਦੋਂ ਵੀ ਕਾਫਲਾ, ਪਰ ਜਦੋਂ ਹੁਣ ਜਬਰ ਐਕਸ਼ਨ ਕਮੇਟੀ ਨੇ ਅੱਗੇ ਦਾ ਐਲਾਨ ਕਰ ਦੇਣਾ, ਅੱਜ ਅਸੀਂ ਇਦੋਂ ਪੂਰੇ ਪੰਜਾਬ ਦੇ ਵਿੱਚ ਵੱਡੀ ਰੀਤ ਤੋਰਾਂਗੇ ਤੇ ਸੀਐਮ Bhagwantmann ਦੀ ਸਰਕਾਰ ਨੂੰ ਨੰਗਾ ਕਰਾਂਗੇ। ਗਮਦੂਰ ਸਿੰਘ ਪੱਪੂ ਨੂੰ ਟੈਂਡਰ ਦਿੰਦਾ ਇਹੀ MLA Amolak. ਇਹ ਗਮਦੂਰ ਸਿੰਘ ਪੱਪੂ ਉਹ ਆ ਜਿਹੜਾ ਜਿਹਦੀ ਵੀ ਸਰਕਾਰ ਹੁੰਦੀ ਆ, ਉਸੇ ਦੀ ਸਰਕਾਰ ਦੇ ਵਿੱਚ, ਸੱਤਾ ਦੇ ਵਿੱਚ ਟੈਂਡਰ ਲੈਂਦਾ ਤੇ ਰਾਜ ਕਰਦਾ। ਇਹ ਗਰੀਬਾਂ ਦੇ ਪੱਲੇਦਾਰਾਂ ਦੇ ਨੰਗੇ ਪੈਰਾਂ ਦੀ ਕਮਾਈ ਖਾਂਦਾ ਤੇ ਮੋਟਾ ਚੜਾਵਾ ਜਿਹੜਾ MLA ਨੂੰ ਚੜਦਾ। MLA ਨੂੰ ਚੜਾਵਾ ਚੜਨ ਕਰਕੇ ਹੀ ਜਿਹੜਾ ਗਮਦੂਰ ਸਿੰਘ ਪੱਪੂ ਨੂੰ ਆਪਣੀ ਬੁੱਕਲ ਦੇ ਵਿੱਚ ਵਾੜਿਆ ਹੋਇਆ ਤੇ ਕਿਵੇਂ ਉਹ ਗੁੰਡਾਗਰਦੀ ਕਰਦਾ। ਗੁੰਡਾਗਰਦੀ ਕਰਕੇ ਉਹਨੇ ਦੇਖ ਰਿਵਾਲਵਰਾਂ ਦੇ ਨਾਲ ਕਿਵੇਂ ਗਰੀਬ ਲੋਕ ਛੱਲੀ ਕੀਤੇ ਆ ਤੇ ਘਰਾਂ ਦੇ ਵਿੱਚ ਜਾ ਕੇ ਘਰ ਢਾਏ ਆ ਤੇ ਕਿਵੇਂ 92 ਲੋਕਾਂ ਤੇ ਪਰਚਾ ਦਰਜ ਕਰਵਾਇਆ ਤੇ ਲੋਕਾਂ ਦੀ ਏਕਤਾ ਨੇ ਉਹਨਾਂ ਨੂੰ ਰਿਹਾ ਕਰਵਾਇਆ। ਤੇ ਉਹ ਮਨ ਦੇ ਵਿੱਚੋਂ ਵਹਿਮ ਕੱਢ ਦੇਵਾਂਗੇ, ਬਾਹਰ ਕੱਢ ਦੇਵਾਂਗੇ, ਅਸੀਂ ਉਹਨਾਂ ਦੇ ਮਨ ਦਾ ਭੁਲੇਖਾ ਕੱਢ ਦੇਵਾਂਗੇ। ਜਦੋਂ ਅਗਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਜਬਰ ਐਕਸ਼ਨ ਕਮੇਟੀ ਬਣੀ ਹੋਈ ਆ ਜਿਹੜੀ ਚੰਦਭਾਨ ਦੀ, ਤਾਂ ਵੱਡਾ ਐਲਾਨ ਕਰਾਂਗੇ, ਪੂਰੇ ਪੰਜਾਬ ਦੇ ਵਿੱਚ ਜਾਵਾਂਗੇ। ਜੇਕਰ ਉਹਨਾਂ ਦੀ ਗ੍ਰਿਫਤਾਰੀ ਨਾ ਕਰਵਾਈ ਐਸੇ MLA ਮੋਲਕ ਨੇ, MLA ਮੋਲਕ ਦੀ ਬਦੌਲਤ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਰਹੀ। ਗਮਦੂਰ ਸਿੰਘ ਪੱਪੂ ਨੂੰ ਸਟੇ ਦਿਵਾਉਣ ਵਾਲਾ ਜਿਹੜਾ ਉਹ MLA ਮੋਲਕ ਅਤੇ ਬਾਕੀ ਬਚਦੇ ਜਿਹੜੇ ਜਿਹੜੇ ਉਹਨਾਂ ਦੇ ਨਾਲ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਤਾਂ ਇਹ MLA ਮੋਲਕ ਦੇ ਹੀ ਸਾਰਾ ਹੱਥ ਹੈਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੱਸਾਂਗੇ ਜ਼ਰੂਰ, ਇਸ ਚੀਜ਼ਾਂ ਨੂੰ ਜ਼ਰੂਰ ਦੱਸਾਂਗੇ।
ਬਾਈ
ਲੋਕ ਬੜਾ ਪਿਆਰ ਕਰਦੇ ਨੇ ਬਾਈ ਜੀ।
ਮਾਨ ਸਾਹਿਬ ਗੀਤ ਗਾਉਂਦੇ ਆ, ਮਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਕੰਮੀਆਂ ਦੇ ਵਿਹੜੇ 'ਚ ਕੀ ਕੁਛ?
ਕੰਮੀਆਂ ਦੇ ਵਿਹੜੇ 'ਚ ਹੀ ਸਾਰਾ ਕੁਝ ਕੀਤਾ, ਕੰਮੀਆਂ ਦੇ ਵਿਹੜੇ ਹੀ ਸਾਰਾ ਕੁਝ ਕੀਤਾ। ਕਿਵੇਂ ਗੋਲੀਆਂ ਚਲਾਈਆਂ ਨੇ ਗਮਦੂਰ ਸਿੰਘ ਪੱਪੂ ਨੇ ਤੇ ਜੱਜੀ ਨੇ, ਉਹਦੇ ਭਰਾ ਨੇ, ਤੇ ਸਟੇ ਲਈ ਹੈ। ਸਟੇ ਗਮਦੂਰ ਸਿੰਘ ਪੱਪੂ ਦੀ ਹੋਈ ਹੈ, ਦੂਜਿਆਂ ਦੀ ਨਹੀਂ ਹੋਈ। ਤਾਂ ਉਹਦੀ ਸਟੇ ਵੀ ਤੜਵਾਵਾਂਗੇ, ਕਿਉਂਕਿ ਗਰੀਬ ਲੋਕ ਵੀ ਜਾਣਦੇ ਨੇ ਕਾਨੂੰਨ ਹੁਣ, ਤੇ ਅਸੀਂ ਕਾਨੂੰਨ ਦੇ ਕਟਹਿਰੇ ਦੇ ਵਿੱਚ ਵੀ ਖੜਾ ਕਰਾਂਗੇ। ਪਰ MLA ਮੋਲਕ ਦੇ ਹੁਣ ਅਸੀਂ ਕਹਿੰਦੇ ਹਾਂ ਕਿ MLA ਮੋਲਕ ਦੇ ਵੀ ਪਰਚਾ ਦਰਜ ਕਰਨਾ ਚਾਹੀਦਾ, ਹੋਣਾ ਚਾਹੀਦਾ ਪਰਚਾ, ਤੇ ਅਸੀਂ ਪਰਚਾ ਕਰਵਾਵਾਂਗੇ ਵੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਕਰਾਂਗੇ ਅਸੀਂ। ਬਿਲਕੁਲ।
ਇਹ ਸੀ ਕੁਲਦੀਪ ਸਰਪੰਚ, ਜਿਨ੍ਹਾਂ ਦੇ ਚੰਦ ਭਾਨ ਦੇ ਵਿੱਚ, ਜਿਨ੍ਹਾਂ ਦਾ ਪੂਰਾ ਸੰਘਰਸ਼ ਦੇ ਵਿੱਚ ਪੂਰੀ ਵੱਡੀ ਭੂਮਿਕਾ ਰਹੀ ਹੈ। ਗੱਲ ਕਰਦੇ ਆ, ਬੀਬੀਆਂ ਵੀ ਵੱਡੀ ਗਿਣਤੀ ਦੇ ਵਿੱਚ ਸੰਘਰਸ਼ ਪਹੁੰਚੇ। ਮਾਤਾ, ਤੁਸੀਂ ਵੀ ਵੱਡੀ ਗਿਣਤੀ ਚ ਆਏ ਹੋ, ਕੀ ਕਾਰਨ ਕੀ ਅੱਜ ਇਨਸਾਫ ਕਿਉਂ ਨਹੀਂ ਮਿਲ ਰਿਹਾ?
ਸਾਨੂੰ ਤਾਂ ਮਿਲਦਾ ਹੀ ਨਹੀਂ ਇਨਸਾਫ। ਸਾਨੂੰ ਕੀ ਮਿਲਣਾ ਸੀ ਗਰੀਬਾਂ ਨੂੰ? ਉਹ ਤਕੜੇ ਲੋਕਾਂ ਦੀ ਸਰਕਾਰ ਹੋ ਗਈ, ਸਾਡੇ ਗਰੀਬਾਂ ਨੂੰ ਕੁੱਟ ਮਾਰ ਕੇ ਜੇਲ੍ਹਾਂ ਚ ਲਿਜਾਇਆ ਗਿਆ। ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸਰਕਾਰ ਦੇ ਸਾਹਮਣੇ, ਉਹਨਾਂ ਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ, ਕਿਸੇ ਨੇ ਫੜਿਆ ਨਹੀਂ। ਸਾਡੀਆਂ ਨੋਹਾਂ ਨੂੰ, ਸਾਡੀਆਂ ਧੀਆਂ ਨੂੰ, ਸਾਡੇ ਨੌਜਵਾਨ ਵੀਰਾਂ ਨੂੰ ਕੁੱਟ-ਕੁੱਟ ਕੇ ਜੇਲ੍ਹਾਂ 'ਚ ਕਰਿਆ ਗਿਆ। ਉਹਨਾਂ ਲੋਕਾਂ ਨੂੰ ਕਿਉਂ ਨਹੀਂ ਫੜਦੇ ਜਿਹੜੇ ਦੋਸ਼ੀ ਲੋਕ ਆ, ਜਿਨ੍ਹਾਂ ਨੇ ਪਿਸਤੌਲ ਚਲਾਏ, ਰਫਲਾਂ ਚਲਾਈਆਂ ਗੀਆਂ? ਮਨਿੰਦਰ ਵੀਰ ਜੀ ਨੇ ਸੱਚ ਦਿਖਾਇਆ, ਕੋਈ ਝੂਠ ਨਹੀਂ ਦਿਖਾਇਆ। ਉਹਦੇ ਤੇ ਵੀ ਪਰਚਾ ਕਰ ਛੱਡਿਆ, ਸਾਡੇ ਤੇ ਵੀ ਪਰਚੇ ਕਰੇ ਆ। ਉਹ ਸਰਕਾਰ ਕਿੱਥੇ ਗਈ ਆ? ਉਹਨੂੰ ਕਿਉਂ ਨਹੀਂ ਸਰਕਾਰ ਫੜਦੀ ਤਕੜੇ ਲੋਕਾਂ ਨੂੰ?
ਇੱਕ ਪਾਸੇ ਤਾਂ ਤਸ਼ੱਦਦ ਕੀਤਾ ਗਿਆ, ਇੱਕ ਪਾਸੇ ਕੁੱਟਿਆ ਗਿਆ, ਫਿਰ ਨਾਲੇ ਜੇਲ੍ਹਾਂ 'ਚ ਵੀ ਤੁਹਾਨੂੰ ਹੀ ਸਿੱਟਿਆ ਗਿਆ।
ਹਾਂਜੀ, ਸਾਨੂੰ ਸਿੱਟਿਆ ਗਿਆ। ਉਹ ਤਕੜੇ ਲੋਕ ਨੂੰ ਕੋਈ ਨਹੀਂ ਕੁਛ ਕਹਿੰਦਾ। ਅਨਮੋਲਕ ਦਾ ਹੱਥ ਆ ਉਹ ਤਕੜੇ ਲੋਕ ਦੇ ਪਿੱਛੇ, ਉਹਦੀ ਬੁੱਕਲ 'ਚ ਬੈਠਾ ਗਾ ਅਨਮੋਲਕ ਦੀ ਦੇ। ਉਹ ਤਕੜਾ ਜੱਜੀ ਜੋ ਕਮਦੂਰ ਸਿੰਘ ਆ, ਸਾਡੇ ਗਰੀਬਾਂ ਤੇ ਤਾਂ ਕੁੱਟ ਮਾਰ ਕਰਤੀ, ਪਰਚੇ ਕਰਤੇ, ਉਹਨਾਂ ਨੂੰ ਕਿਉਂ ਨਹੀਂ ਸਰਕਾਰ ਫੜ ਸਕਦੀ ਗੀ?
ਜੇਕਰ ਆਪਾਂ ਗੱਲ ਕਰੀਏ, ਮਾਨ ਸਾਹਿਬ ਕਹਿੰਦੇ ਹੁੰਦੇ ਸੀ ਅਸੀਂ ਤਾਂ ਆਮ ਘਰਾਂ ਦੇ ਜਵਾਕ ਆ, ਸਾਨੂੰ ਇਹਨਾਂ ਦੇ ਗਰੀਬਾਂ ਦੇ ਸਭ ਪਤਾ ਹੈ ਵੀ ਕੀ ਦੁੱਖ ਹੈ।
ਸਾਡੇ ਜਿਹੜੇ ਝੂਠੇ ਵਾਅਦੇ ਅਸੀਂ ਕੀਤੇ, ਉਹਨੇ ਕੋਈ ਨਹੀਂ ਕੀਤੇ। ਸਾਡੇ ਆਹ ਵਾਅਦੇ ਕੀਤੇ ਆ, ਜਿਹੜੀ ਸਾਡੇ ਤੋਂ ਕੁੱਟ ਮਾਰ ਕਰਵਾਈ ਆ ਉਹਦੀ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਭਗਵੰਤ ਮਾਨ ਦਾ ਆਏ ਮੇਲੇ ਆ ਸਾਡੇ ਨਾਲ ਵਾਅਦੇ ਕੀਤੇ, ਜਿਹੜੇ ਗਰੀਬਾਂ ਦੀਆਂ ਨੋਹਾਂ ਤੇ ਧੀਆਂ ਨੂੰ ਜੇਲ੍ਹਾਂ 'ਚ ਦਿਖਾ ਰਿਹਾ ਗਾ ਉਹਨੇ। ਆਹ ਅਨਮੋਲਕ ਨੇ ਆਹ ਕਰਤੂਤ ਦਿਖਾਈ ਆਪਦੀ ਕਿ ਇਹਨੇ ਆ ਦੂਜੇ ਨੇ, ਭਗਵੰਤ ਮਾਨ ਨੇ ਆਹ ਕਰਤੂਤ ਨਾਲ ਮਿਲ ਕੇ ਸਾਡੇ ਗਰੀਬਾਂ ਦੀਆਂ ਵੋਟਾਂ ਲੈ ਲੈ ਕੇ ਭਗਵੰਤ ਮਾਨ ਮੰਤਰੀ ਬਣ ਗਿਆ, ਐਮਐਲਏ ਬਣ ਗਿਆ। ਅਨਮੋਲਕ ਆਹ ਕਰਤੂਤ ਦਿਖਾਈ ਉਹਨੇ, ਸਾਨੂੰ ਗਰੀਬਾਂ ਨੂੰ ਕੁੱਟ ਮਾਰ ਕਰਵਾਈ ਸਰਕਾਰ ਨਾਲ ਮਿਲ ਕੇ, ਉਹ ਤਕੜੇ ਲੋਕਾਂ ਨਾਲ ਮਿਲ ਕੇ।
ਬਿਲਕੁਲ, ਬੀਬੀਆਂ ਵੀ ਪੂਰੇ ਰੋਹ ਦੇ ਵਿੱਚ ਨੇ। ਉਹ ਵੀ ਕਹਿੰਦੀਆਂ ਕਿ ਸਾਡੇ ਤੇ ਜਿਹੜੀ ਤਸ਼ੱਦਦ ਹੋਈ ਆ, ਉਹਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਹੈ। ਤੇ ਦੂਸਰਾ ਆਪਾਂ ਪਿੱਛੇ ਵੀ ਗੱਲ ਕਰਾਂਗੇ, ਵਿੱਕੀ ਨੂੰ ਮੈਂ ਕਹਿੰਦਾ, ਮਾਤਾ ਤੁਸੀਂ ਵੀ ਗੱਲ ਕਰੀਏ ਤਾਂ ਆਪਾਂ, ਹਾਲਾਂਕਿ ਬੀਬੀਆਂ ਥੋੜਾ ਘੱਟ ਬੋਲਦੀਆਂ, ਪਰ ਆਪਾਂ ਗੱਲ ਕਰਦੇ ਹਾਂ ਬਈ ਐਡਾ ਸੰਘਰਸ਼ ਕਰਨਾ ਪੈ ਰਿਹਾ, ਕੀ ਲੱਗਦਾ ਵੀ ਇਨਸਾਫ ਮਿਲ ਜੂ?
ਮਿਲੂਗਾ, ਹਲਾ ਇਲਜ਼ਾਮ ਲਵਾਂਗੇ, ਲੈ ਕੇ ਰਹਾਂਗੇ ਤਾਂ ਹੀ ਆ ਇਹ।
ਕਹਿੰਦੇ ਵੀ ਗਰੀਬਾਂ ਤੋਂ ਲੜਿਆ ਨਹੀਂ ਜਾਂਦਾ, ਬਾਹਲਾ ਲੜ ਨਹੀਂ ਸਕਦੇ, ਲੜ ਲਓਗੇ ਸਰਕਾਰਾਂ ਨਾਲ?
ਸਰਕਾਰਾਂ ਨਾਲ ਲੜਿਆ ਤਾਂ ਨਹੀਂ ਜਾਂਦਾ, ਪਰ ਕੋਸ਼ਿਸ਼ ਕਰਾਂਗੇ। ਤਾਂ ਕਰਕੇ ਆ ਵੀ ਇਹ ਜ਼ਬਰ ਕਰਦੇ ਆ ਤੇ ਆ ਹੁਣ ਵੇਖ ਹੀ ਲਿਆ ਤੁਸੀਂ ਕਿੰਨਾ ਸੰਘਰਸ਼ ਕਰਿਆ। ਇਹ ਸਾਡੀਆਂ ਕਿਸਾਨ ਮਜ਼ਦੂਰ ਯੂਨੀਅਨਾਂ, ਸਾਰੀਆਂ ਯੂਨੀਅਨਾਂ ਰਲ ਕੇ ਐਡਾ ਸੰਘਰਸ਼ ਹੋਇਆ, ਨਹੀਂ ਤਾਂ ਇਹ ਕੁਝ ਨਹੀਂ ਕਰ ਸਕਦੇ।
ਹਾਂ ਹਾਂ, ਜੇ ਇਕੱਠੇ ਨਾ ਹੁੰਦੇ ਤਾਂ ਕੁਛ
ਫਿਰ ਕੁਝ ਨਹੀਂ ਕਰ ਸਕਦੇ, ਕਿਉਂਕਿ ਫਿਰ ਇਹ ਸਾਰੀ ਜਨਤਾ ਨੂੰ ਮਾਰ ਹੀ ਸਕਦੇ ਆ ਇੱਕ ਹਿਸਾਬ ਨਾਲ।
ਜਿੰਨਾ ਹੁਣ ਲੋਕਾਂ ਨੂੰ ਇਕੱਠਾ ਹੋਣਾ ਪੈਣਾ।
ਇਕੱਠਾ ਹੋ ਕੇ ਫੇਰ ਹੀ ਇਹ ਸੰਘਰਸ਼ ਲੜਿਆ ਜਾਊਗਾ। ਹੁਣ ਇਕੱਠੇ ਹੋਏ ਤਾਂ ਤਾਂ ਹੀ ਸੰਘਰਸ਼ ਐਡਾ ਲੜਿਆ, ਤਾਂ ਹੀ ਉਹਨਾਂ ਦੇ ਮੁਰਦੇਬਾਦ ਦੇ ਨਾਅਰੇ ਲਾਉਂਦੇ ਆ, ਤਾਂ ਹੀ ਉਹਨਾਂ ਦੀਆਂ ਅਰਸੀਆਂ ਸਾੜ ਰਹੇ ਆ। ਜੇ ਸਾਨੂੰ ਇੰਨਾ ਦੁੱਖ ਹੋਇਆ ਤਾਂ ਤਾਂ ਹੀ ਆ। ਸਾਡੀਆਂ ਜਿਹੜੀਆਂ ਕਮਾਈਆਂ ਉਹ ਤਾਂ ਇਹਨਾਂ ਨੇ ਖੋਹ ਲਈਆਂ, ਤੇ ਰਹਿ ਸਾਡੇ ਕੋਲੇ ਕੀ ਗਿਆ?
ਹਾਂ,
ਸਾਡੇ ਜਿਹੜੇ ਮਜ਼ਦੂਰ ਆ ਉਹ ਤਾਂ ਵਿਹਲੇ ਹੋ ਗਏ ਸਾਰੇ, ਮਸ਼ੀਨਰੀ ਨੇ ਕੰਮ ਖੋਹ ਲਿਆ। ਹਾਂ
ਮਜ਼ਦੂਰਾਂ ਦੇ ਮਜ਼ਦੂਰ ਜਦੋਂ ਦਿਹਾੜੀ ਵੀ ਨਹੀਂ ਮਿਲ ਰਹੀ ਹੁਣ, ਜੇਕਰ ਆਪਾਂ ਗੱਲ ਕਰੀਏ ਤਾਂ ਉਹ ਜੇਕਰ ਮਜ਼ਦੂਰ ਕੰਮ ਤੇ ਨਹੀਂ ਜਾਂਦਾ ਤੇ ਬੱਚੇ ਨਸ਼ੇ ਤੇ ਲੱਗੀ ਜਾਂਦੇ ਆ।
ਹਾਂ, ਲੱਗੀ ਜਾਂਦੇ, ਉਹ ਤਾਂ ਪੂਰਾ ਹੀ ਨਸ਼ੇ ਤੇ ਲੱਗੀ ਜਾਂਦੇ ਆ। ਉਹ ਨਸ਼ੇ ਤੇ ਲੱਗ ਕੇ ਸਾਡੀਆਂ ਨੌਜਵਾਨ ਜਿਹੜੇ ਹੈਗੀ ਆ ਪੀੜ੍ਹੀ, ਉਹ ਖਰਾਬ ਹੋ ਰਹੀ ਆ। ਕੁਛ ਤਾਂ ਮਰ ਹੀ ਗਏ ਆ ਇਹ ਨਸ਼ਾ ਖਾ ਖਾ ਕੇ। ਇਹ ਸਰਕਾਰਾਂ ਨੇ ਨਸ਼ਾ ਘੱਲਿਆ, ਪਹਿਲਾਂ ਬਾਦਲ ਘੱਲੀ ਗਿਆ, ਉਸ ਤੋਂ ਬਾਅਦ ਆ ਤੇਰਾ ਕੈਪਟਨ ਘੱਲੀ ਗਿਆ, ਹੁਣ ਇਹ ਘੱਲੀ ਜਾਂਦੇ ਆ। ਤੇ ਇਹਨਾਂ ਨੂੰ ਬੰਦ ਨਹੀਂ ਕਰਨਾ ਚਾਹੀਦਾ? ਜੇ ਪਿੱਛੋਂ ਬੰਦ ਹੋ ਜੇ ਤਾਂ ਆਪੇ ਬੰਦ ਹੋ ਜਾਊਗਾ।
ਇਹ ਤਾਂ ਕਹਿੰਦੇ ਸੀ ਸਾਨੂੰ ਪਤਾ ਸੀ ਤਾਂ ਮਿੰਟਾਂ 'ਚ ਬੰਦ ਕਰ ਦਿਆਂਗੇ।
ਸਾਰਾ ਕੁਝ ਕਰ ਸਕਦੇ ਆ, ਪਰ ਸਰਕਾਰਾਂ ਕਰਦੀਆਂ ਨਹੀਂ, ਇਹਨਾਂ ਦੀ ਕਮਾਈ ਬਣਾਈ ਹੈ, ਤਾਂ ਕਰਕੇ ਇਹ ਐਡੇ ਕੰਮ ਚੱਲੇ ਆ।
ਇਧਰੋਂ ਲਵਾ ਖਾ ਨਾਰੇ ਯਾਰ।
Bhagwantmann ਦੀ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਦੀ ਸਰਕਾਰ ਹਾਏ, ਆਮ ਆਦਮੀ ਪਾਰਟੀ ਦੀ ਸਰਕਾਰ ਹਾਏ, ਉੱਥੋਂ ਦੀ ਗੰਦੀ ਸਿਆਸਤ ਹਾਏ, ਉੱਥੋਂ ਦੀ ਗੰਦੀ ਸਿਆਸਤ ਹਾਏ, ਲੋਕਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਲੋਕਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਜਾਣਗੇ ਉੱਥੇ ਲੋਕ ਜਾਣਗੇ ਉੱਥੇ ਲੋਕ, ਬੰਦੂਕਾਂ ਚੱਕਣ ਕੀ ਕਰਨਗੇ ਜੇਲਾਂ ਥਾਣੇ,
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਤੋਂ। ਤੁਸੀਂ ਦੇਖ ਸਕਦੇ ਹੋ ਕਿ ਹਲਕੇ ਦੇ ਐਮਐਲਏ ਦਾ ਪੁਤਲਾ ਫੂਕਿਆ ਜਾ ਰਿਹਾ। ਸੈਂਕੜੇ ਹਜ਼ਾਰ, ਸੈਂਕੜੇ ਔਰਤਾਂ ਤੇ ਮਰਦ ਨੇ ਜਿਹੜੇ ਉਹ ਪੁਤਲਾ ਫੂਕ ਰਹੇ ਨੇ। ਤੁਸੀਂ ਦੇਖ ਸਕਦੇ ਹੋ। ਔਰ ਲੋਕ ਕਹਿੰਦੇ ਨੇ, ਲੋਕਾਂ ਦਾ ਦੋਸ਼ ਹੈ, ਲੋਕ ਕਹਿੰਦੇ ਨੇ ਕਿ ਹਲਕੇ ਦਾ ਐਮਐਲਏ ਦੂਜੀ ਧਿਰ ਦੀ ਗ੍ਰਿਫਤਾਰੀ ਰੋਕ ਰਿਹਾ, ਪਰ ਦੂਜੀ ਧਿਰ ਇਹ ਕਹਿੰਦੀ ਹੈ
ਸਾਨੂੰ ਅਦਾਲਤ ਵੱਲੋਂ ਸਟੇ ਮਿਲਿਆ। ਜਿਹੜੀਆਂ ਔਰਤਾਂ ਚੰਦਭਾਨ ਮਾਮਲੇ ਦੇ ਵਿੱਚ ਜੇਲ੍ਹ ਗਈਆਂ ਸੀ, ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਆ। ਭੈਣੇ, ਤੁਹਾਨੂੰ ਵੀ ਜੇਲ੍ਹ ਭੇਜਿਆ ਸੀ?
ਹਾਂਜੀ।
ਕੀ ਕਸੂਰ ਸੀ ਤੁਹਾਡਾ?
ਸਾਡਾ ਕੋਈ ਕਸੂਰ ਨਹੀਂ, ਅਸੀਂ ਸਿਰਫ ਨਾਰਿਆਂ 'ਚ ਆਏ ਸੀਗੇ ਇੱਥੇ।
ਮਤਲਬ ਗਰੀਬੀ ਕਸੂਰ ਸੀ ਤੁਹਾਡਾ?
ਕੋਈ ਕਸੂਰ ਨਹੀਂ ਜੀ ਸਾਡਾ।
ਮਤਲਬ ਗਰੀਬੀ ਕਸੂਰ ਸੀ?
ਕੋਈ ਨਹੀਂ ਸੀ
ਕਸੂਰ ਸੀ, ਗਰੀਬੀ ਕਸੂਰ ਸੀ ਸਾਡਾ, ਜਿਹੜਾ ਨਾਰੇ ਲਾਏ ਅਸੀਂ।
ਜੇਕਰ ਗੱਲ ਕਰੀਏ ਤਾਂ ਸੰਘਰਸ਼ ਦੀ, ਅੱਜ ਵੀ ਸੰਘਰਸ਼ ਕਰਨਾ ਪੈ ਰਿਹਾ, ਕੀ ਕਾਰਨ?
ਇਹ ਬਸ ਗ੍ਰਿਫਤਾਰੀ ਕਰਕੇ ਹੀ ਹੈ ਜੀ, ਗ੍ਰਿਫਤਾਰੀ ਉਹਨਾਂ ਦੀ ਹੋ ਜਾਏ ਤਾਂ ਸੰਘਰਸ਼ ਕਰ ਰਹੇ ਹਾਂ ਜੀ ਅਸੀਂ।